ਮੈਂ ਸਵੇਰੇ ਮੰਜੀ ਸਾਹਿਬ ਬੋਲ ਕੇ ਆਇਆ ਤੇ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ, ਕਹਿੰਦੇ ਐਤਕੀ ਖੀਰ ਖਾਧੀ ਆਨੰਦ ਆ ਗਿਆ, ਤੇ ਜੇ ਪੁੱਛੀ ਹੁਕਮਨਾਮਾ ਕਿਹੜਾ, ਕਹਿੰਦਾ ਵੇਖਿਆ ਹੀ ਨਹੀਂ। ਤੇ ਗਿਆ ਉੱਥੇ ਖੀਰ ਖਾਣ ਹੀ ਗਿਆ। ਅਸੀਂ ਵੇਖਣਾ ਵੀ ਹੁਕਮਨਾਮਾ ਕੀ ਹੈ ਤੇ ਗੁਰੂ ਰਾਮਦਾਸ ਨੇ ਕੀ ਕਿਹਾ, ਅਸੀਂ ਉਹਦੇ ਮੁਤਾਬਕ ਚੱਲਣਾ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਲਾਓ। ਇਹ ਤੀਰਥ ਤੇ ਜਾਣ ਦਾ ਢੰਗ ਹੈ। ਸੁਣ ਮੰਨ ਤੇ ਆਪਣੀ ਬਿਰਤੀ ਨੂੰ ਅੰਤਰਮੁਖ ਕਰ। ਅੰਤਰਮੁਖ ਦਾ ਮੈਂ ਇਹ ਆਮ ਰੋਜ਼ ਬੋਲਦਾ, ਅੰਤਰਮੁਖ ਕਿਵੇਂ ਕਰਨੀ ਹੈ। ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚ ਇੱਕ ਪੌੜੀ ਆਉਂਦੀ ਹੈ, ਰਾਂਝਾ ਹੀਰ ਵਖਾਣੀਓ ਉਹ ਪਿਰਮ ਪ੍ਰਾਤੀ, ਸੋਹਣੀ ਮਹੀਂਵਾਲ ਨੂੰ ਨੇ ਤਰਦੀ ਰਾਤੀ, ਸੋਰਠ ਬੀਜਾ ਗਾਵੀਓ ਸੁਘੜਾ ਗਾਤੀ। ਤੇ ਮੈਂ ਜਦੋਂ ਇਹ ਪੜ੍ਹੀ ਨਾ, ਤੇ ਮੈਂ ਆਪਣੇ ਚਾਚਾ ਸੰਤ ਕਰਤਾਰ ਸਿੰਘ ਹੋਰਾਂ ਨੂੰ ਆਖਿਆ, ਜੀ ਆਹ ਪੌੜੀ ਮੈਨੂੰ ਗਲਤ ਜਾਪਦੀ ਹੈ। ਉਹ ਹੱਸ ਕੇ ਕਹਿਣ ਲੱਗੇ ਵੀ ਤੈਨੂੰ ਜਵਾਨੀ ਦੇ ਭੂੰਡ ਲੜਦੇ, ਤੂੰ ਚਾਰ ਅੱਖਰ ਪੜ੍ਹ ਕੇ ਜੋ ਆ ਗਿਆ, ਤੈਨੂੰ ਪਤਾ ਚੱਲੇ ਭਾਈ ਸਾਹਿਬ ਦੀ ਗੱਲ ਵਿੱਚ ਕੋਈ ਦ੍ਰਿਸ਼ਟਾਂਤ। ਮੈਂ ਕਿਹਾ ਸਮਝਾ ਦਿਓ। ਕਹਿਣ ਲੱਗੇ ਸਮਝ ਲਾ। ਉਹ ਕਹਿਣ ਲੱਗੇ ਬਾਣੀ ਦੀ ਪੰਕਤੀ ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੇ, ਜਿਹਨੂੰ ਆਪਾਂ ਪੰਜਾਬੀ ਚ ਆਮ ਕਹਿੰਦੇ ਆਖੇ ਧੀ ਨੂੰ ਤੇ ਸਮਝਾਵੇ ਨੂੰਹ ਨੂੰ, ਕਿਉਂਕਿ ਨੂੰਹ ਨੇ ਤਾਂ ਔਖਾ ਮੰਨਣਾ ਨਾ, ਤੇ ਧੀ ਦੇ ਬਹਾਨੇ ਨੂੰਹ ਨੂੰ ਆਖਾਂਗੇ। ਇਸੇ ਤਰ੍ਹਾਂ ਕਹਿੰਦੇ ਵੀ ਜਿਹੜੀ ਇਹ ਬੀਬੀ ਦਾ ਨਾਂ ਲਿਖਿਆ ਨਾ ਵੀ ਰਾਂਝਾ ਹੀਰ ਵਖਾਣੀਏ, ਗੁਰਦੁਆਰੇ ਕਿਵੇਂ ਆਪਾਂ ਆਉਣਾ, ਮੈਂ ਇਹ ਬੇਨਤੀ ਕਰਨ ਲੱਗਾ ਗੁਰਦੁਆਰੇ ਕਿਵੇਂ ਆਉਣਾ। ਕਹਿੰਦੇ ਵੀ ਜਿਹੜੀ ਹੀਰ ਸੀ ਨਾ, ਇਹ ਰਾਂਝੇ ਵਾਸਤੇ ਚੂਰੀ ਲਿਜਾ ਰਹੀ ਸੀ ਤੇ ਮੁਸਲਮਾਨ ਬਜ਼ੁਰਗ ਨਮਾਜ਼ ਪੜ੍ਹਦਾ ਸੀ, ਤੇ ਜਦੋਂ ਇਹ ਅੱਗੋਂ ਦੀ ਲੰਘੀ ਤੇ ਉਹ ਇਸਲਾਮ ਦੇ ਵਿੱਚ ਨਮਾਜ਼ ਪੜ੍ਹਦਿਆਂ ਅੱਗੋਂ ਲੰਘ ਤੇ ਕਹਿੰਦੇ ਨਮਾਜ਼ ਭੰਗ ਹੋ ਗਈ ਹੈ। ਉਹਨਾਂ ਤੋਂ ਦੋ ਗੱਲਾਂ ਮੈਨੂੰ ਬੜੀਆਂ ਚੰਗੀਆਂ ਲੱਗੀਆਂ ਨੇ ਮੁਸਲਮਾਨ ਭਰਾਵਾਂ ਦੀਆਂ। ਇੱਕ ਤਾਂ ਨਮਾਜ਼ ਪੜ੍ਹਦੇ ਗੱਲਾਂ ਨਹੀਂ ਕਰਦੇ, ਇੱਕ ਅੱਗੋਂ ਦੀ ਕੋਈ ਲੰਘ ਜੇ ਤੇ ਕਹਿੰਦੇ ਨਮਾਜ਼ ਭੰਗ ਹੋ ਗਈ ਹੈ। ਤੇ ਆਪਾਂ ਦੋਵੇਂ ਉਲਟ ਕੇ ਪਤਾ ਕਿਵੇਂ ਕਰਦੇ ਹਾਂ, ਨਾਲੇ ਤਾਂ ਆਪਾਂ ਕਹਿੰਦੇ ਹਾਂ ਗੁਰਮੁਖ ਨਾਦੰ ਗੁਰਮੁਖ ਵੇਦੰ, ਤੇ ਨਾਲੇ ਕਹਿੰਦੇ ਗੁੱਡੀ ਮਿੱਠਾ ਘੱਟ ਰੱਖੀ। ਇਹ ਪਾਠ ਹੋ ਰਿਹਾ ਵੀ ਮਿੱਠਾ ਘੱਟ ਤੇ ਪਹਿਲੇ ਮਿੱਠੇ ਨੂੰ ਅੱਗ ਲਾ ਲਾ, ਪਹਿਲੇ ਚਾਹ ਹੀ ਪੀ ਲਾ, ਪਾਠ ਫੇਰ ਕਰ ਲਈ। ਪਾਠ ਕਰਦਿਆਂ ਤੇਰੀ ਅਵਸਥਾ ਬਣ ਜੇ ਵੀ ਕੌਣ ਆਇਆ ਤੇ ਕੌਣ ਗਿਆ। ਮੈਂ ਤੁਹਾਨੂੰ ਗੱਲ ਕਹਿ ਰਿਹਾ ਜੀ, ਮੈਂ ਆਪਣੇ ਘਰ ਕਿਹਾ ਵੀ ਮੈਂ 8:30 ਵਜੇ ਤੱਕ ਨਿਤਨੇਮ ਕਰਦਾ, ਤੇ ਘਰਦਿਆਂ ਨੂੰ ਕਿਹਾ ਵੀ ਘਰ ਵਿੱਚ ਕਿੱਡਾ ਨਫਾ ਨੁਕਸਾਨ ਹੋਵੇ ਮੇਰਾ ਕੁੰਡਾ ਨਹੀਂ ਖੜਕਾਉਣਾ। ਮੈਂ ਨਿਤਨੇਮ ਕਰਦਿਆਂ ਗੁਰੂ ਨਾਨਕ ਦੀ ਗੋਦੀ 'ਚ ਬੈਠਾ ਹਾਂ, ਤੇ ਦੁਨੀਆ ਦੇ ਕੰਮ ਤਾਂ ਨਾਲ ਨਹੀਂ ਜਾਣੇ, ਪਰ ਗੁਰੂ ਨਾਨਕ ਦੀ ਗੋਦੀ ਨਹੀਂ ਮਿਲਣੀ। ਮੇਰੇ ਕਹਿਣ ਤੋਂ ਭਾਵ ਜਦੋਂ ਨਿਤਨੇਮ ਕਰੋ ਨਾ, ਉਹ ਇਹ ਨਾ ਆਖੋ ਵੀ ਕੌਣ ਆਇਆ ਤੇ ਕੌਣ ਗਿਆ। ਇਹ ਨਿਤਨੇਮ ਕਰਨਾ ਸੀ ਗੁਰੂ ਨਾਨਕ ਦੀ ਗੋਦੀ 'ਚ ਪੈਨੇ, ਤੇ ਗੁਰੂ ਨਾਨਕ ਸਾਡਾ ਮਾਂ ਤੇ ਗੁਰੂ ਨਾਨਕ ਸਾਡੀ ਪਿਓ ਹੈ।
ਅਸੀਂ ਬੁੱਢਾ ਮਰ ਜਾਂਦਾ, ਅਸੀਂ ਭੋਗਾਂ ਤੇ ਜਾਂਦੇ ਆ ਨਾ, ਤੇ ਮਰ ਗਿਆ ਢਾਈ ਬੋਤਲਾਂ ਸ਼ਰਾਬ ਪੀ ਕੇ ਤੇ ਫੋਟੋ ਲਾਈ ਹੁੰਦੀ ਨੇ, ਸੁਰਗਵਾਸੀ ਫਲਾਨਾ ਸਿੰਘ, ਵੱਡੀ ਫੋਟੋ ਤੇ ਕਹਿਣਗੇ ਗਿਆਨੀ ਜੀ ਕਥਾ ਕਰ ਲਓ। ਮੈਂ ਕਿਹਾ ਕਥਾ ਤਾਂ ਕਰਾਂਗਾ, ਪਰ ਤੇਰੇ ਪਿਓ ਨੂੰ ਮੱਥਾ ਨਹੀਂ ਟੇਕਣਾ, ਮੈਂ ਗੁਰੂ ਕਾ ਸਿੱਖ। ਇਹ ਨਵਾਂ ਕੰਮ ਚੱਲਿਆ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਅੱਗੇ ਫੋਟੋ ਰੱਖਣ ਲੱਗ ਪਏ ਨੇ। ਸੱਚਖੰਡ ਵਾਸੀ ਮਰਿਆ ਢਾਈ ਬੋਤਲਾਂ ਲਾਹਣ ਪੀ ਕੇ ਤੇ ਸੱਚਖੰਡ ਉੱਥੇ ਪੈਗ ਮਿਲਦੇ ਹੋਣਗੇ। ਸੱਚਖੰਡ ਵਾਸੀ ਉਹ ਹੈ ਜਿਹੜਾ ਸੱਚ ਨਾਲ ਜੁੜਿਆ। ਸੱਚਖੰਡ ਵਾਸੀ ਜੇ ਬਾਬਾ ਤਾਰੂ ਸਿੰਘ, ਸੱਚਖੰਡ ਵਾਸੀ ਜੇ ਬਾਬਾ ਦੀਪ ਸਿੰਘ, ਸੱਚਖੰਡ ਵਾਸੀ ਜੇ ਬਾਬਾ ਸ਼ਬਾਜ਼ ਸਿੰਘ, ਸੱਚਖੰਡ ਵਾਸੀ ਜੇ ਬਾਬਾ ਕਬੀਰ ਜੀ। ਤੇ ਜਿਹੜੇ ਹੈ ਹੀ ਝੂਠ ਦਾ ਪਲੰਦਾ, ਉਹਨਾਂ ਨੂੰ ਸੱਚਖੰਡ ਲੈਣ ਕੀ ਜਾਣਾ ਹੈ? ਗੁਰੂ ਸਾਡੇ ਤੇ ਕਿਰਪਾ ਕਰੇ, ਮੈਂ ਇਸ ਪਾਸੇ ਨਾ ਜਾਵਾਂ, ਸੁਭਾਵਿਕ ਗੱਲ ਆ ਗਈ। ਬੀਬੀ ਲੰਘੀ ਤੇ ਬਜ਼ੁਰਗ ਨੂੰ ਨਮਾਜ਼ ਭੁੱਲ ਗਈ ਤੇ ਉਹਨੇ ਹੀਰ ਨੂੰ ਦੋ ਚਪੇੜਾਂ ਕੱਢ ਮਾਰੀਆਂ। ਜਦੋਂ ਉਹ ਵਾਪਸ ਮੁੜੀ ਤੇ ਇੱਧਰ ਨਮਾਜ਼ ਪੂਰੀ ਹੋ ਗਈ, ਗੁੱਸਾ ਠੰਡਾ ਆਇਆ ਤੇ ਕਹਿਣ ਲੱਗਾ ਵੀ ਧੀਏ ਰਾਣੀਏ, ਮੈਂ ਉਦੋਂ ਗੁੱਸੇ 'ਚ ਤੈਨੂੰ ਚਪੇੜ ਮਾਰ ਬੈਠਾ ਤੇ ਘਰ ਜਾ ਗੱਲ ਨਾ ਕਰੀਂ, ਤੇਰਾ ਪਿਓ ਮੇਰੇ ਨਾਲ ਝਗੜਾ ਕਰੇਗਾ। ਹੀਰ ਰੋ ਪਈ। ਕਹਿਣ ਲੱਗਾ ਮੈਂ ਪਹਿਲੋਂ ਚਪੇੜਾਂ ਮਾਰੀਆਂ ਤੇ ਉਦੋਂ ਰੋਈ ਨਹੀਂ, ਤੇ ਹੁਣ ਮੈਂ ਤੇਰੇ ਅੱਗੇ ਹੱਥ ਜੋੜਦਾ ਤੇ ਰੋਨੀ ਕਿਉਂ ਹੈ? ਕਹਿਣ ਲੱਗੀ ਤਾਇਆ ਤੇਰੀ ਅਵਸਥਾ ਤੇ ਰੋਣ ਆਇਆ। ਕਹਿੰਦੀ ਕਿਹੜੀ ਅਵਸਥਾ? ਕਹਿੰਦੀ ਮੈਂ ਆਪਣੇ ਪਿਆਰੇ ਕੋਲ ਜਾਨੀ ਤੇ ਮੈਨੂੰ ਨਹੀਂ ਪਤਾ ਵੀ ਕੌਣ ਬੈਠਾ ਤੇ ਕੌਣ ਨਹੀਂ ਬੈਠਾ। ਤੂੰ ਰੱਬ ਦੀ ਨਮਾਜ਼ ਪੜ੍ਹਦਾ ਤੇ ਬੰਦਿਆਂ ਦੀ ਗਿਣਤੀ ਕਰਦਾ। ਮੇਰੀ ਬਾਕੀ ਸਾਰੀ ਗੱਲ ਭੁੱਲ ਜਾਏ, ਪਰ ਮੈਂ ਅੰਦਰ ਦੀ ਤਹਿ ਤੋਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਜੇ, ਗੁਰਦੁਆਰੇ ਕੌਣ ਆਇਆ ਹੈ, ਕੌਣ ਗਿਆ ਹੈ, ਆਪਾਂ ਲੋਕਾਂ ਵਾਲੇ ਨਾ ਵੇਖੀਏ, ਆਪਾਂ ਕੇਵਲ ਤੇ ਕੇਵਲ ਗੁਰੂ ਨੂੰ ਵੇਖੀਏ। ਗੱਲ ਤਾਂ ਬਣਨੀ ਜੇ। ਫਲਾਣੇ ਦਾ ਮੈਲੇ ਕੱਪੜੇ ਮੈਲੇ, ਫਲਾਣੇ ਦਾ ਪਜਾਮਾ ਇਸ ਤਰ੍ਹਾਂ ਦਾ, ਉਹ ਗੁਰਮੁਖੋ ਕੇਵਲ ਤੇ ਕੇਵਲ ਗੁਰੂ ਨੂੰ ਵੇਖਿਆ ਕਰੋ, ਕਿਉਂਕਿ ਸਾਨੂੰ ਹਦਾਇਤ ਹੈ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਮੇਰੀ ਹੱਡ ਵਾਪਰੀ, ਮੈਂ ਡਿਊਟੀ ਦੇ ਕੇ ਤੇ ਅੰਦਰੋਂ ਬਾਹਰ ਨਿਕਲਿਆ ਤੇ ਘਰ ਗਿਆ ਤੇ ਜਿੱਥੇ ਮੱਥਾ ਟੇਕਦੀਆਂ ਨੇ ਨਾ ਪੁਲ ਦੇ ਉੱਪਰ, ਉੱਥੇ ਮੇਰੀ ਇੱਕ ਭੈਣ ਖਲੋਤੀ ਸੀ, ਮੇਰੇ ਮਾਮੇ ਦੀ ਧੀ, ਤੇ ਮੈਂ ਉਹਨੂੰ ਬੁਲਾਇਆ ਨਾ, ਵੇਖਿਆ ਨਾ। ਉਹਨੇ ਘਰ ਫੋਨ ਕਰ ਦਿੱਤਾ ਤੇ ਮੇਰੀ ਧਰਮ ਪਤਨੀ ਮੈਂ ਘਰ ਆਇਆ ਤੇ ਕਹਿਣ ਲੱਗੀ, ਸਿੰਘ ਸਾਹਿਬ ਥੋੜ੍ਹੀ ਜਿਹੀ ਦੁਨੀਆਂਦਾਰੀ ਵਰਤਿਆ ਕਰੋ। ਮੈਂ ਕਿਹਾ ਕਿਉਂ? ਕਹਿੰਦਾ ਜੀ ਉਹ ਤੁਹਾਡੀ ਭੈਣ ਸੀ, ਮੱਥਾ ਟੇਕਣ ਗਈ, ਤੁਸੀਂ ਉਹਨੂੰ ਬੁਲਾਇਆ ਨਹੀਂ। ਮੈਂ ਕਿਹਾ ਭੈਣ ਤਾਂ ਭੈਣ ਹੈ, ਪਰ ਭਾਗਾਂ ਵਾਲੀ ਇੱਕ ਮੇਰੀ ਬੇਨਤੀ ਸੁਣ, ਮੈਂ ਉੱਥੇ ਬੀਬੀਆਂ ਦੇ ਮੂੰਹ ਵੇਖਣ ਨਹੀਂ ਗਿਆ, ਤੇ ਜੇ ਮੈਂ ਮੂੰਹ ਵੇਖਣ ਗਿਆ ਤੇ ਮੈਂ ਗ੍ਰੰਥੀ ਨਹੀਂ, ਮੈਂ ਮਸੰਦ ਵਾਲੇ ਗੁਰੂ ਗੋਬਿੰਦ ਸਿੰਘ ਸਾੜੇ ਸਨ। ਅਸੀਂ ਤਾਂ ਬਿਟ ਬਿਟ ਤੱਕੀ ਜਾਂਦੇ ਆ। ਸਾਨੂੰ ਕੇਵਲ ਤੇ ਕੇਵਲ ਗੁਰੂ ਦਿਸੇ ਤਾਂ ਗੱਲ ਬਣੇਗੀ, ਕਿਉਂਕਿ ਸਾਨੂੰ ਹਦਾਇਤ ਹੈ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਹੀਂ ਹੋਰ। ਗੁਰੂ ਤੋਂ ਬਿਨਾ ਹੋਰ ਹੈ ਹੀ ਕੋਈ ਨਹੀਂ।